ਸਰ, ਕਿਸ ਤਰ੍ਹਾਂ ਦੀ ਚੈਕਿੰਗ ਚੱਲ ਰਹੀ ਹੈ ਜੋ ਨਾਕਾ ਲਗਾਇਆ ਗਿਆ ਪਟਿਆਲਾ ਕੇ
ਇਹ ਸਾਡਾ ਜਿਹੜਾ ਨਾਕਾ ਲੱਗਾ ਹੈ, ਰੂਟੀਨ ਚੈਕਿੰਗ ਨਾਕਾ ਹੈ ਜੀ।
ਠੀਕ ਹੈ।
ਇਹ ਸਾਡੇ ਐਸਐਸਪੀ ਸਾਹਿਬ ਵੱਲੋਂ ਜਿਹੜੀਆਂ ਸਾਡੇ ਰੋਜ਼ ਜਿਹੜੇ ਦਿਨ ਬ ਦਿਨ ਜਿਹੜੀਆਂ ਇੰਸਟਰਕਸ਼ਨਸ ਜਿਹੜੀਆਂ ਆਉਂਦੀਆਂ ਨੇ, ਅਸੀਂ ਉਹਨਾਂ ਨੂੰ ਇੰਪਲੀਮੈਂਟ ਕਰਦੇ ਹਾਂ। ਇਹ ਜਿਹੜਾ ਨਾਕਾ ਹੁਣ 6 ਤੋਂ 9 ਜਿਹੜਾ ਕੰਟੀਨਿਊਸ ਨਾਕਾ ਲੱਗੂਗਾ। ਇਹਦੇ ਵਿੱਚ ਸਪੈਸ਼ਲ ਜਿਹੜੀ ਇਹ ਕੰਪੇਨ ਚੱਲੀ ਹੈ, ਜਿਹਦੇ ਵਿੱਚ ਟੂ ਵੀਲਰ ਵਾਹੀਕਲ ਜਿਹੜੇ ਨੇ, ਖਾਸ ਕਰਕੇ ਬੁਲਟ ਮੋਟਰਸਾਈਕਲ ਹੋ ਗਏ, ਸਪਲੈਂਡਰ ਮੋਟਰਸਾਈਕਲ ਹੋ ਗਏ, ਤੁਹਾਡੇ ਪਲਸਰ ਮੋਟਰਸਾਈਕਲ ਹੋ ਗਏ, ਉਹ ਮੋਟਰਸਾਈਕਲ ਨੂੰ ਜਿਹੜਾ ਅਸੀਂ ਜਿਹੜਾ ਹੈਗਾ ਪ੍ਰੋਪਰ ਚੈੱਕ ਕਰ ਰਹੇ ਹਾਂ ਤੇ ਗੱਡੀਆਂ ਚੈੱਕ ਕਰ ਰਹੇ ਹਾਂ।
ਸਰ, ਜਿਹੜੇ ਸ਼ਰਾਰਤੀ ਅਨਸਰ ਨੇ, ਬੁਲਟ ਦੇ ਪਟਾਕੇ ਪਾਉਂਦੇ ਨੇ ਜੀ, ਉਹਨਾਂ ਦਾ ਕੀ?
ਬਿਲਕੁਲ, ਅਸੀਂ ਸਖਤ ਕਾ ਮਤਲਬ ਨੂੰ ਤੁਹਾਡੇ ਮਾਹਿਰ ਰਾਹੀਂ, ਮੀਡੀਆ ਰਾਹੀਂ ਸਾਡਾ ਇਹ ਸੁਨੇਹਾ ਵੀ ਕੋਈ ਵੀ ਜਿਹੜਾ ਬੁਲਟ ਹੈਗਾ, ਉਹ ਟੋਟਲ ਇੰਬਾਊਂਡ ਹੋਊਗਾ, ਜਿਹਦੇ ਤੇ ਸਲੈਂਸਰ ਚੇਂਜ ਹੋਏਗਾ, ਉਹਦੇ ਖਿਲਾਫ ਜਿਹੜਾ ਹੈਗਾ ਪਰਚਾ ਦਰਜ ਹੋਊ।
ਜਿਹੜੇ ਸ਼ਰਾਰਤੀ ਅਨਸਰ ਨੇ ਸਰ, ਸ਼ਹਿਰ 'ਚ ਘੁੰਮ ਰਹੇ ਨੇ, ਉਹਨਾਂ ਨੂੰ ਕੀ ਚੇਤਾਵਨੀ ਦਿਓਗੇ?
ਉਹਨਾਂ ਨੂੰ ਹਦਾਇਤ ਇਹ ਹੈ ਜੀ ਵੀ ਜਿਹੜੇ ਕਾਨੂੰਨ ਦੇ ਮੁਤਾਬਕ ਜੋ ਉਹਨਾਂ ਦੇ ਬਣਦੇ।